ਢਾਡੀ ਪੱਤੀ ਜਗੀਰ ਵਾਲੇ ਉਹਨਾਂ ਨਾਮ ਤੋਂ ਸਤਿਕਾਰਯੋਗ ਭਾਈ ਤਰਲੋਕ ਸਿੰਘ ਸੌ ਦਮੜਾ ਆਪਣੇ ਵੱਲੋਂ ਤੇ ਸੌ ਦਮੜਾ ਬੀਬੀ ਸਵਰਨ ਕੌਰ ਜੀ ਹੋਣਾਂ ਵੱਲੋਂ ਆਪਣੇ ਦੋਹਤਰੇ ਉਹਨਾਂ ਦੇ ਦੋਹਤਰੇ ਨਾਮ ਤੋਂ ਭੇਜਦੇ ਨੇ। ਸਤਿਗੁਰੂ ਕਿਰਪਾ ਕਰਨ, ਮੈਂ ਅਰਦਾਸ ਕਰਦਾ ਗਰੀਬ ਨਵਾਜ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਕੌਮ ਦੇ ਮਹਾਨ ਢਾਡੀ, ਮੇਰੀ ਸ਼੍ਰੇਣੀ ਦੇ ਗੁਰਮੁਖ ਸੇਵਾਦਾਰ ਭਾਈ ਰਮਨਦੀਪ ਸਿੰਘ ਸ਼ੇਰਗਿੱਲ ਨੂੰ ਪਾਤਸ਼ਾਹ ਨਾਮ ਮੰਨਦਿਆ ਪਿਆਰ ਤੇ ਗੁਰਮਤਿ ਦੀ ਦਾਤ ਦੇ ਕੇ ਸੰਗਤ ਦੀ ਸੇਵਾ ਕਰਨ ਦਾ ਹੋਰ ਵੱਧ ਤੋਂ ਵੱਧ ਸਮਰੱਥਾ ਬਖਸ਼ਣ ਕਰਕੇ ਸੰਗਤ ਨੂੰ ਮੇਰਾ ਵੀਰ ਢਾਡੀ ਵਾਲਾ ਗੱਲ ਕਰਕੇ ਨਦਰੀ ਨਦਰ ਨਿਹਾਲ ਕਰਦੇ ਨੇ। ਮੈਂ ਨਹੀਂ ਕਹਿੰਦਾ, ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਉਹ ਕਹਿੰਦੇ ਹਮ ਢਾਡੀ ਹਰ ਪ੍ਰਭ ਖਸਮ ਕਾ, ਹਰ ਕਾ ਦਰ ਆਇਆ, ਹਰ ਅੰਦਰੋਂ ਸੁਣੀ ਪੁਕਾਰ ਢਾਡੀ ਮੁਖ ਲਾਇਆ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਬੇਨਤੀ ਪਹਿਲਾਂ ਕਰਤੀ। ਆਪਾਂ ਕਹਿੰਦੇ ਛੇਵੇਂ ਪਾਤਸ਼ਾਹ ਢਾਡੀ ਸਾਜੇ ਨਾ, ਤੇ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ। ਉਹ ਕਹਿੰਦੇ ਅਕਾਲ ਪੁਰਖ ਨੇ ਮੈਨੂੰ ਵੀ ਆਪਣੇ ਦਰ ਦਾ ਢਾਡੀ ਬਣਾ ਕੇ ਭੇਜਿਆ। ਇੱਕ ਵਾਰੀ ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਉਹ ਢਾਡੀਆਂ ਦੀ ਕੌਮ ਤੁਹਾਡੇ ਨਗਰ ਦੇ ਮਹਾਨ ਪਹਿਲਵਾਨ ਢਾਡੀ ਸਿਰ ਝੁਕਦਾ ਉਹਨਾਂ ਦੇ ਚਰਨਾਂ ਵਿੱਚ ਮੇਰਾ। ਮੇਰੇ ਵਰਗੇ ਬੰਦੇ ਸਾਜਣ ਗੁਰੂ ਕੇ ਪਿਆਰਿਓ ਐਸੇ ਨਗਰ ਵਿੱਚ ਜਾ ਕੇ ਅੱਧਾ ਤੇ ਉੱਤੇ ਲੰਗਰ ਭੁੱਲ ਜਾਂਦਾ। ਢਾਡੀਆਂ ਦੀ ਸ਼੍ਰੇਣੀ ਵਿੱਚ ਖੜੇ ਹੋਣਾ ਹੋਵੇ ਤੇ ਸਾਜ ਜਾਣਿਓ। ਅਰਜ਼ ਕਰਦਾ, ਹੁਣ ਮੈਂ ਬੇਨਤੀ ਕੀਤੀ ਹੈ, ਗੁਰੂ ਕਿਰਪਾ ਕਰੇ ਜਿਸ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਮੈਂ ਗੱਲ ਕਰ ਰਿਹਾ, ਮਾਫੀ ਮੰਗਦਾ ਗੁਰੂ ਕੇ ਪਿਆਰਿਓ, ਅਸੀਂ ਗੁਰਮਤਿ ਸਮਾਗਮ ਬੜੇ ਕਰਾਈ ਜਾਂਦੇ ਆ, ਲੱਖਾਂ ਰੁਪਏ ਖਰਚਦੇ ਨੇ ਗੁਰਮਤਿ ਸਮਾਗਮ ਕਰਵਾਉਣ ਤੇ। ਜਿਹੜੀ ਮੈਂ ਗੱਲ ਕੀਤੀ ਹੈ ਨਾ ਵੀ ਫਿਰ ਪੁੱਛ ਲਓ, ਚਾਰ ਵਾਰ ਪ੍ਰਗਟ ਸ਼ਬਦ ਕਿੱਥੇ ਆਇਆ, ਅੱਧੀਆਂ ਕੁ ਸੰਗਤਾਂ ਯਾਦ ਰਹਿ ਜਾਣਗੀਆਂ ਜਿਹਨੂੰ ਯਾਦ ਯਾਦ ਰੱਖਣਾ ਵੀ ਪ੍ਰਗਟ ਸ਼ਬਦ ਮੈਂ ਕੱਲੀ ਕੱਲੀ ਵਾਰ ਦੱਸ ਕੇ ਗਿਆ ਵੀ ਕਿੱਥੇ ਕਿੱਥੇ ਆਇਆ। ਜੇ ਹੁਣ ਮੈਂ ਬੇਨਤੀ ਕਰਾਂ, ਜਿਸ ਮੈਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੀ ਗੱਲ ਕਰ ਰਿਹਾ, ਅਨੰਦਪੁਰ ਸਾਹਿਬ ਦਾ ਪਹਿਲਾਂ ਨਾਂ ਅਨੰਦਪੁਰ ਸਾਹਿਬ ਨਹੀਂ ਸੀ, ਤਿੰਨ ਵਾਰ ਨਾਮ ਬਦਲਿਆ, ਤਿੰਨ ਵਾਰ। ਜੇ ਕਿਸੇ ਨੇ ਪੁੱਛ ਕੇ ਵੇਖ ਲਓ ਗੁਰੂ ਕੇ ਪਿਆਰਿਓ, ਆਹ ਪੰਡਾਲ ਵਿੱਚ ਜਿੰਨੀਆਂ ਬੀਬੀਆਂ ਬੈਠੀਆਂ, ਜਿੰਨੇ ਮੇਰੇ ਵੀਰ ਬੈਠੇ ਨਾ, ਕੇਵਲ ਬੰਦੇ ਦਸ ਮਸਾਂ ਹੋਣਗੇ, ਦਸ ਵਿੱਚੋਂ। ਗੁਰਮਤਿ ਸਮਾਗਮ ਕਰਾ ਕੇ ਲੱਖਾਂ ਰੁਪਏ ਖਰਚਦੇ ਨੇ, ਕੌਮ ਦੇ ਵੱਡੇ ਵੱਡੇ ਢਾਡੀ ਬੁਲਾਉਂਦੇ ਆ। ਮੈਂ ਕਹਿੰਦਾ ਬੁਲਾਉਣੇ ਚਾਹੀਦੇ ਗੁਰੂ ਕੇ ਪਿਆਰਿਓ, ਮੈਂ ਨਹੀਂ ਕਹਿੰਦਾ ਨਾ ਬੁਲਾਇਓ, ਪਰ ਬੁਲਾਉਣ ਦਾ ਫਾਇਦਾ ਤਾਂ ਵੀਰ ਤਰਲੋਕ ਸਿੰਘ ਜੀ ਵਰਗੇ ਵੀਰ ਜਾਣਦੇ ਨੇ, ਜੇ ਤੇ ਤੁਹਾਡਾ ਪੈਸਾ ਖਰਚਿਆ ਕੰਮ ਤਾਂ ਆਊ ਜੇ ਅਸੀਂ ਉਹਨਾਂ ਕੋਲ ਸੁਣ ਕੇ ਕੁਝ ਆਪਣੇ ਪੱਲੇ ਬੰਨਿਆ, ਤੇ ਜੇ ਅਸੀਂ ਇੱਧਰਲੇ ਕੰਨ ਸੁਣਿਆ, ਇੱਧਰਲੇ ਕੱਢਤਾ, ਪੈਸੇ ਲੈ ਕੇ ਅਗਲਾ ਚਲੇ ਗਿਆ, ਚਲੇ ਮੈਂ ਵੀ ਜਾਣਾ, ਫਿਰ ਫਾਇਦਾ ਕੋਈ ਨਹੀਂ ਗੁਰੂ ਕੇ ਪਿਆਰਿਓ। ਤਿੰਨ ਵਾਰ ਨਾਮ ਬਦਲਿਆ, ਦੱਸਾਂ ਗੁਰੂ ਕੇ ਪਿਆਰੇ ਪੁੱਛ ਕੇ ਵੇਖ ਲਓ ਮੈਂ ਕਦੋਂ ਕਦੋਂ ਬਦਲੀ ਹੋਇਆ, ਨਾਂ ਕੀ ਸੀ ਪਤਾ ਸਾਨੂੰ ਹੈ ਹੀ ਨਹੀਂ। ਗੁਰਮਤਿ ਸਮਾਗਮ ਅਸੀਂ ਕਰਾਈ ਜਾਂਦੇ ਆ, ਪੈਸੇ ਅਸੀਂ ਖਰਚੀ ਜਾਂਦੇ, ਲੰਗਰ ਅਸੀਂ ਲਾਈ ਜਾਂਦੇ, ਲਾਉਣੇ ਚਾਹੀਦੇ ਭਾਈ ਮੈਂ ਕਹਿੰਦਾ, ਪਰ ਸਫਲਾ ਤਾਂ ਹੋਣਗੇ ਜੇ ਸਾਡੇ ਹੱਥ 'ਚ ਕੋਈ ਗੱਲ ਅਸੀਂ ਪੱਲੇ ਬੰਨੀ ਹੋਵੇ। ਪਹਿਲਾਂ ਪਠਾਨ ਦੋ ਬੰਦੇ ਹੋਏ ਆ, ਉਹਨਾਂ ਨਾਂ ਸੀ ਮਾਖੋ ਤੇ ਮਾਧੋ। ਇਹ ਦੋਵੇਂ ਸਕੇ ਭਰਾ ਸੀ। ਇਹਨਾਂ ਦੋਵਾਂ ਭਰਾਵਾਂ ਨੇ ਇਹ ਪਰਬਤਾਂ ਦੇ ਵਿੱਚ ਪਹਾੜਾਂ ਵਿੱਚ ਕਹ ਲਓ ਇੱਕ ਨਗਰ ਵਸਾਇਆ। ਇਹ ਮਾਖੋ ਤੇ ਮਾਧੋ ਦੋਵੇਂ ਸਕੇ ਭਰਾ ਨਗਰ ਵਸਾਇਆ ਤੇ ਨਾਂ ਰੱਖਦਾ ਇਹਦਾ ਮਾਖੋਵਾਲ।
ਮਾਖੋਵਾਲ ਦੀ ਧਰਤੀ ਹੈ ਜਿਹੜੀ, ਇਹ ਦੀਪ ਚੰਦ ਗੜ੍ਹਵਾਲ ਦਾ ਰਾਜਾ ਹੋਇਆ। ਦੀਪ ਚੰਦ ਗੜ੍ਹਵਾਲ ਦਾ ਰਾਜਾ ਹੋਇਆ, ਉਹਦੀ ਰਿਆਸਤ ਦੇ ਵਿੱਚ ਇਹ ਪੈਂਦਾ ਮਾਖੋਵਾਲ ਨਗਰ। ਇਹ ਮਾਖੋਵਾਲ ਨਗਰ ਦੇ ਵਿੱਚ ਜਾ ਕੇ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਸ ਸਮੇਂ ਸਤਾਈ ਹਜ਼ਾਰ ਸੋਨੇ ਦੀ ਮੋਹਰ ਖਰਚ ਕੇ ਇਹ ਦੀਪ ਚੰਦ ਗੜ੍ਹਵਾਲ ਦੇ ਰਾਜੇ ਕੋਲ ਜਗ੍ਹਾ ਮੁੱਲ ਖਰੀਦੀ ਤੇ ਮੁੱਲ ਖਰੀਦਣ ਤੋਂ ਬਾਅਦ ਨਾ ਇਸ ਮਾਖੋਵਾਲ ਨਗਰ ਦਾ ਨਾਂ ਆਪਣੀ ਮਾਤਾ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਧਰਮ ਪਤਨੀ ਮਾਤਾ ਨਾਨਕੀ ਦੇ ਨਾਂ ਤੇ ਇਸ ਮਾਖੋਵਾਲ ਦਾ ਨਾਂ ਰੱਖਿਆ ਨਾਨਕੀ ਚੱਕ। ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਬੇਨਤੀ ਪ੍ਰਵਾਨ ਕਰਿਓ, ਹੱਸਾ ਬਣ ਕੇ ਹੁਲਾਰਾ ਤੁਸੀਂ ਭਰਿਓ। ਪਹਿਲਾਂ ਸੀ ਨਾਮ ਮਾਖੋਵਾਲ, ਦੂਜੀ ਵਾਰ ਪੈ ਗਿਆ ਨਾਨਕੀ ਚੱਕ। ਸਾਢੇ ਪੰਜ ਸਾਲ ਦੀ ਉਮਰ ਸੀ ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਗੁਜਰੀ ਮਾਮੇ ਕਿਰਪਾਲ ਚੰਦ ਨਾਲ, ਇਹਨਾਂ ਸਤਿਕਾਰ ਮਾਮਾ ਦੇ ਵਿੱਚ ਮਾਂ ਮਾਤਾ ਗੁਜਰੀ ਤੇ ਮਾਮਾ ਕਿਰਪਾਲ ਚੰਦ, ਆਹ ਸਤਿਕਾਰ ਮਾਮਾ ਜੀ ਬੈਠੇ ਆ ਰਮਨਦੀਪ ਸਿੰਘ ਦੇ ਢਾਡੀ ਸਾਹਿਬ ਦੇ। ਗੁਰੂ ਪਿਆਰੋ, ਗੁਰੂ ਕਿਰਪਾ ਕਰੇ, ਐਸਾ ਪਿਆਰ ਬਣਾ ਲਵੇ ਉਹ ਪਰਿਵਾਰ ਦੇ ਨਾਲ। ਸਾਢੇ ਪੰਜ ਸਾਲ ਦੀ ਉਮਰ ਵਿੱਚ ਜਦੋਂ ਦਸਵੇਂ ਪਾਤਸ਼ਾਹ ਨਾ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਆਏ ਤੇ ਮਾਤਾ ਗੁਜਰ ਕੌਰ ਨੇ ਆਪਣੇ ਸਾਢੇ ਪੰਜ ਸਾਲ ਦੇ ਪੁੱਤਰ ਦੇ ਕੰਨ 'ਚ ਗੱਲ ਕਹੀ। ਗੱਲ ਕਿਹੜੀ ਕਹੀ? ਮੈਂ ਤੇਰੇ ਪਿਤਾ ਜੀ ਬੈਠੇ ਐਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਖਤ ਤੇ, ਉਦੋਂ ਇਹ ਤਖਤ ਨਹੀਂ ਸੀ, ਉਦੋਂ ਨੌਵੇਂ ਪਾਤਸ਼ਾਹ ਸੀ ਇਸ ਤਖਤ ਤੇ ਇਹ ਬਿਰਾਜਮਾਨ ਆ। ਪੁੱਤਰਾ ਆਪਣੇ ਪੁੱਤ- ਆਪਣੇ ਪਿਤਾ ਦੀ ਜਗ੍ਹਾ ਪਰਕਰਮਾ ਕਰਕੇ ਨਾ ਉਹਦੇ ਚਰਨ ਮੱਥਾ ਟੇਕਿਆ। ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੱਥਾ ਟੇਕਿਆ। ਜਿਵੇਂ ਅੱਜ ਸ਼ੇਰਗਲ ਤੇ ਰੰਧਾਵਾ ਪਰਿਵਾਰ ਦੇ ਰੱਖੇ ਸ਼ਹੀਦਾਂ ਸਿੰਘ ਦੇ ਪਾਵਨ ਸਥਾਨ ਤੇ ਸੰਗਤਾਂ ਜੁੜ ਕੇ ਬੈਠੀਆਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ। ਫਿਰ ਮੈਂ ਬੇਨਤੀ ਕਰਦਾ, ਮਾਫੀ ਮੰਗਦਾ ਤੁਹਾਡੇ ਕੋਲੋਂ, ਇਹਦਾ ਉਦੋਂ ਨਾਂ ਅਨੰਦਪੁਰ ਸਾਹਿਬ ਨਹੀਂ, ਨਾਨਕੀ ਚੱਕ ਹੈ। ਨਾਨਕੀ ਚੱਕ ਦੇ ਸਥਾਨ ਤੇ ਸੰਗਤਾਂ ਨੌਵੇਂ ਪਾਤਸ਼ਾਹ ਦੇ ਪਾਵਨ ਦਰਬਾਰ ਸਜ ਕੇ ਬੈਠੀਆਂ। ਜਦੋਂ ਗੁਰੂ ਗੋਬਿੰਦ ਰਾਏ ਮਹਾਰਾਜ ਅਜੇ ਸਿੰਘ ਨਹੀਂ ਬਣੇ, ਲਾਗੇ ਬਹਿ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਬੇਨਤੀ ਕੀਤੀ, ਕਹਿੰਦੇ ਪੁੱਤਰਾ ਸੁਣਾ ਕੁਝ। ਸਾਢੇ ਪੰਜ ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਰਾਏ ਮਹਾਰਾਜ ਨੇ ਆਨੰਦ ਸਾਹਿਬ ਦੀਆਂ ਚਾਲੀ ਪੌੜੀਆਂ ਕੰਠ ਆਪਣੇ ਨੌਵੇਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੰਗਤ ਦੇ ਸਾਹਮਣੇ ਸੁਣਾਈਆਂ। ਆਪਣੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਦੋਂ ਵਕਤ ਆ ਗਿਆ ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣਗੇ, ਕਹਿੰਦੇ ਅੱਜ ਤੋਂ ਇਸ ਨਗਰ ਦਾ ਨਾਂ ਮੇਰੀ ਮਾਤਾ ਨਾਨਕੀ ਚੱਕ ਦੇ ਨਾਂ ਤੇ ਨਹੀਂ ਹੋਵੇਗਾ, ਇਹਦਾ ਨਗਰ ਦਾ ਨਾਂ ਆਨੰਦਾਂ ਦੀ ਪੁਰੀ ਹੋਵੇਗਾ। ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜੈ ਧਰਤੀ ਤੇ ਨਾ ਸਾਢੇ ਪੰਜ ਸਾਲ ਦੀ ਉਮਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪੁੱਤਰ ਗੋਬਿੰਦ ਰਾਏ ਨੇ ਆਨੰਦ ਸਾਹਿਬ ਦੀਆਂ ਚਾਲੀ ਪੌੜੀਆਂ ਪੜ੍ਹ ਕੇ ਪੰਜ ਸਾਲ ਤੇ ਮੇਰੇ ਪਾਤਸ਼ਾਹ ਨਾਂ ਆਨੰਦਪੁਰ ਰੱਖਤਾ। ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਐਸੀ ਕਰਾਮਾਤ ਹੈ ਗੁਰਬਾਣੀ ਦੀ ਭਾਈ ਗੁਰੂ ਕੇ ਪਿਆਰਿਓ।
ਅੱਜ ਉਸੇ ਧਰਤੀ ਦੇ ਦਸਵੇਂ ਪਾਤਸ਼ਾਹ ਹੁਣ ਤਲਵਾਰ ਮਿਆਨ ਤੋਂ ਖੱਜ ਕੇ ਸ਼ਹੀਦ ਦੀ ਮੰਗ ਕਰਦੇ ਨੇ। ਤੀਜੀ ਵਾਰ ਸੁਣੀ ਪੁਕਾਰ ਭਾਈ ਦਇਆ ਰਾਮ ਨੇ ਤੇ ਇਤਿਹਾਸ ਕਹਿੰਦਾ, ਗੱਜ ਪਾਇਆ ਪੱਲਾ, ਨੇਤਰ ਕੀਤੇ ਬੰਦ, ਹੱਥ ਜੋੜ ਕੇ ਕਹਿਣ ਲੱਗਾ, ਕਹਿੰਦੇ ਦਇਆ ਸਿੰਘ ਉੱਠ ਆਖਣ ਲੱਗਾ, ਵਾਰੀ ਕਲਗੀਆਂ ਵਾਲਾ ਤੇਰੇ, ਸੌ ਸਿਰ ਮੇਰੇ ਹੋਣ ਜੇ ਸਾਈਆਂ ਤੇ ਸੌ ਵੀ ਕਰਾਂ ਹਵਾਲੇ ਤੇਰੇ। ਪਾਤਸ਼ਾਹ ਤੂੰ ਕਹਿੰਦਾ ਇੱਕ ਸਿਰ ਚਾਹੀਦਾ, ਪਰ ਮੈਂ ਇੱਕ ਮਾਫੀ ਮੰਗਦਾ। ਮੈਂ ਪਹਿਲਾਂ ਤੇਰੀਆਂ ਦੋ ਆਵਾਜ਼ਾਂ ਸੁਣੀਆਂ ਤੇ ਦੋਵੇਂ ਸੁਣੀਆਂ ਨੂੰ ਮੈਂ ਅਣਸੁਣਿਆ ਕਰ ਦਿੱਤਾ, ਪਰ ਪਾਤਸ਼ਾਹ ਕਿਰਪਾ ਕਰੋ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਮੈਨੂੰ ਭੁੱਲੇ ਨੂੰ ਆਪਣੇ ਚਰਨਾਂ ਲਾ ਕੇ ਖਿਮਾ ਕਰ ਦਿਓ। ਤੀਜੀ ਗੱਲ ਵਾਰ ਤੀਜੀ ਵਾਰ ਤੇਰੀ ਪੁਕਾਰ ਸੁਣ ਕੇ ਤੇਰੇ ਚਰਨਾਂ ਵਿੱਚ ਆਇਆ। ਪਾਤਸ਼ਾਹ ਤੂੰ ਇੱਕ ਸਿਰ ਮੰਗਦਾ, ਜੇ ਤੇਰੀ ਕਿਤੇ ਕਿਰਪਾ ਹੋ ਜਾਏ ਮੇਰਾ ਸੌ ਸਿਰ ਵੀ ਹੋਵੇ ਨਾ, ਤੇ ਪਾਤਸ਼ਾਹ ਸੌ ਵੀ ਤੇਰੇ ਹਵਾਲੇ ਕਰਦੇ ਆ। ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਧੰਨ ਗੁਰੂ ਗੋਬਿੰਦ ਨੇ ਮਹਾਰਾਜ ਇਤਿਹਾਸ ਵਿੱਚ ਕਹਿੰਦਾ ਵੀ ਪੰਡਾਲ ਬਣਿਆ ਹੋਇਆ, ਜਿਸ ਪੰਡਾਲ ਦੇ ਦਰਵਾਜ਼ੇ ਲਿਖਿਆ ਹੋਇਆ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸ਼ਹਿਰ ਤਰ ਤਲੀ ਗਲੀ ਮੇਰੇ ਆਓ। ਭਰੇ ਦਰਬਾਰ ਚੋਂ ਕਲਗੀਆਂ ਵਾਲੇ ਬਾਪੂ ਉਸ ਪੰਡਾਲ ਤੇ ਲੈ ਕੇ ਗਿਆ, ਜਿਸ ਪੰਡਾਲ ਦੇ ਗੇਟ ਤੇ ਲਿਖਿਆ ਹੋਇਆ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸ਼ਹਿਰ ਧਰ ਤਲੀ ਗਲੀ ਮੇਰੇ ਆਓ। ਮੈਂ ਪਹਿਲਾਂ ਬੇਨਤੀ ਕੀਤੀ ਸੀ ਭਾਈ ਸਿੱਖ ਕੌਮ ਦੇ ਮਹਾਨ ਢਾਡੀ, ਮੇਰੇ ਉਸਤਾਦ ਦੇ ਦੁਨੀਆ ਵਿੱਚੋਂ ਕਹਿ ਸਕਦਾ ਮੈਂ ਗੁਰਮੁਖ ਪਿਆਰੇ ਵੀਰ ਇੰਦਰਜੀਤ ਸਿੰਘ ਜੀ ਸ਼ੇਰਗਿੱਲ, ਜਿਹਨੇ ਵਿਦੇਸ਼ਾਂ ਵਿੱਚ ਜਾ, ਕੈਨੇਡਾ, ਅਮਰੀਕਾ, ਤਮਾਮ ਦੁਨੀਆ ਦੇ ਇਤਿਹਾਸ ਜਾ ਕੇ ਯੂਕੇ ਇੰਗਲੈਂਡ ਦੀ ਧਰਤੀ ਤੇ ਢਾਡੀ ਵਾਰਾਂ ਗਾਇਨ ਕਰਕੇ ਆਸ ਪ੍ਰਕਾਰ ਜੋ ਮਾਵਾਂ ਦੀ ਪੱਤ ਨੂੰ ਪਾਲਦਿਆਂ ਹੋਇਆਂ, ਮਾਂ ਦੀ ਲਾਜ ਰੱਖੀ, ਮਾਂ ਦੇ ਦੁੱਧ ਦੀ ਲਾਜ ਪਾਲਦਿਆਂ ਹੋਇਆਂ ਤੁਹਾਡੇ ਨਗਰ ਦਾ ਨਾਂ ਰੋਸ਼ਨ ਕੀਤਾ। ਸਿਰ ਝੁਕਦਾ ਪਹਿਲੇ ਬੇਨਤੀ ਕੀਤੀ ਐਸੇ ਗੁਰੂ ਕੇ ਪਿਆਰੇ ਦੇ ਪਾਵਨ ਚਰਨਾਂ ਵਿੱਚ, ਜਿਹਨਾਂ ਵਿਦੇਸ਼ਾਂ ਵਿੱਚ ਜਾ ਕੇ ਤੁਹਾਡੇ ਨਗਰ ਦਾ ਨਾਮ ਰੋਸ਼ਨ ਕਰਕੇ ਹਉ ਢਾਡੀ ਵਿਕਾਰ ਕਾਰੈ ਲਾਇਆ, ਰਾਤ ਦਹਿਕੈ ਵਾਰ ਧੁਰੋਂ ਫਰਮਾਇਆ। ਢਾਡੀ ਵਾਰਾਂ ਗਾਇਨ ਕਰਕੇ ਵੀਰ ਇੰਦਰਜੀਤ ਸਿੰਘ ਜੀ ਵਰਗੇ ਗੁਰਮੁਖ ਪਿਆਰਿਆਂ ਨੇ ਮਰਦਾਂ ਦੀਆਂ ਵਾਰਾਂ ਗਾ ਕੇ ਸਿੱਖ ਕੌਮ ਨੂੰ ਸਖਤ ਹੱਥ ਨਾਲ ਜੋੜਨ ਦਾ ਉਪਰਾਲਾ ਕੀਤਾ। ਗੁਰੂ ਕਿਰਪਾ ਕਰੇ, ਇਸ ਤਰ੍ਹਾਂ ਵੀਰ ਦਾ ਪਿਆਰ ਬਣਿਆ ਸੰਗਤ ਦੀ ਸੇਵਾ ਕਰਦਾ ਮੇਰੀ ਦੁਆ ਹੈ। ਅਰਜ਼ ਕਰਦਾ ਹੁਣ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਦਇਆ ਰਾਮ ਨੂੰ ਪੰਡਾਲ ਵਿੱਚ ਲੈ ਕੇ ਗਏ ਤੇ ਪੰਡਾਲ ਵਿੱਚ ਜਾ ਕੇ ਜਦ ਤਲਵਾਰ ਦਾ ਵਾਰ ਕੀਤਾ ਧੜ ਤੇ, ਤੇ ਸੱਜਣੋ ਧੜ ਤੋਂ ਅਲੱਗ ਹੋ ਗਿਆ ਸੀਸ, ਧਰਤੀ ਤੇ ਡਿੱਗਿਆ ਸਰੀਰ ਜੋ ਖਰਾਬ ਹੋਇਆ ਤੇ ਲਹੂ ਦੀ ਬੜੀ ਤਲਵਾਰ ਲੈ ਕੇ ਨਾ ਜਦ ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੂਜੀ ਵਾਰ ਸਟੇਜ ਤੇ ਆਏ ਤੇ ਮੇਰੇ ਵਰਗੇ ਡਰਪੋਕ ਤੇ ਜਿਹਨਾਂ ਨੂੰ ਸਾਹ ਆਉਂਦੇ ਸੀ ਨਾ, ਉਹਨਾਂ ਨੇ ਸੂਤ ਲਿਆ ਸਾਹ ਵੀ। ਕਹਿੰਦੇ ਵਾਕਈ ਪਾਤਸ਼ਾਹ ਨੇ ਧੜ ਤੇ ਵਾਰ ਕੀਤਾ, ਧੜ ਤੋਂ ਸੀਸ ਅਲੱਗ ਹੋ ਗਿਆ ਤੇ ਲਹੂ ਦੀ ਬੜੀ ਤਲਵਾਰ ਤੇ ਬਾਜਾਂ ਵਾਲਾ ਗੁਰੂ ਫੜਾ ਕੇ ਕਹਿੰਦਾ, ਕਹਿੰਦਾ ਗੁਰੂ ਕੇ ਪਿਆਰਿਓ, ਅਜੇ ਮੇਰੀ ਤਲਵਾਰ ਦੀ ਪਿਆਸ ਨਹੀਂ ਪੂਰੀ ਹੋਈ, ਉੱਠੇ ਕੋਈ ਸੂਰਮਾ ਦੂਜਾ ਸੀਸ ਭੇਟਾ ਕਰੇ ਤੇ ਮੇਰੀ ਤਲਵਾਰ ਦੀ ਪਿਆਸ ਦੂਰ ਕਰੇ। ਹੁਣ ਹੋਇਆ ਕੀ? ਪਹਿਲਾਂ ਸੀ ਪਿਤਾ ਭਾਈ ਸੰਤ ਰਾਮ।
ਤੇ ਮਾਤਾ ਦਿਆਲੀ ਦਾ ਪੁੱਤਰ, ਜਿਹੜਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਉਮਰ ਦੇ ਵਿੱਚ ਪੌਣੇ ਤਿੰਨ ਸਾਲ ਅਵਸਥਾ ਵਿੱਚ ਛੋਟਾ ਹੈ, ਭਾਈ ਦਇਆ ਰਾਮ, ਉਹਨੇ ਆਪਣਾ ਸੀਸ ਭੇਟਾ ਕੀਤਾ। ਹੁਣ ਦੂਜੀ ਵਾਰ ਦਿੱਲੀ ਦੀ ਧਰਤੀ ਤੋਂ ਚੱਲ ਕੇ ਗੁਰੂ ਦਾ ਸਿੱਖ ਭਾਈ ਧਰਮਦਾਸ ਬਾਜਾਂ ਵਾਲੇ ਗੁਰੂ ਦੇ ਚਰਨਾਂ ਵਿੱਚ ਜੋ ਕੁਝ ਕਹਿ ਰਿਹਾ, ਉਹਨਾਂ ਲਫ਼ਜ਼ਾਂ ਦੀ ਦਾਸਤਾਨ ਸੰਘੀ ਦਾ ਧਰਮ ਦਾ ਬੇਨਤੀ ਹੀ ਐ ਕਰਦਾ ਮੈਂ।
ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ, ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ, ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ, ਆ ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ।
ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ, ਹਾਂ ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ, ਹਾਂ ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ, ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ।
ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ, ਹਾਂ ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ, ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ, ਆ ਧਰਮਦਾਸ ਜੀ ਉੱਠਿਆ ਗਲ ਪੱਲਾ ਪਾ ਕੇ।
ਤਨ ਮਨ ਹਾਜ਼ਰ ਆਖਦਾ, ਤਨ ਮਨ ਹਾਜ਼ਰ ਆਖਦਾ, ਸੀਸ ਚਰਨੀ ਲਾ ਕੇ। ਓ ਤਨ ਮਨ ਹਾਜ਼ਰ ਆਖਦਾ, ਸੀਸ ਚਰਨੀ ਲਾ ਕੇ। ਤਨ ਮਨ ਹਾਜ਼ਰ ਆਖਦਾ, ਸੀਸ ਚਰਨੀ ਲਾ ਕੇ। ਆ ਤਨ ਮਨ ਹਾਜ਼ਰ ਆਖਦਾ, ਸੀਸ ਚਰਨੀ ਲਾ ਕੇ।
ਤਨ ਮਨ ਹਾਜ਼ਰ ਆਖਦਾ, ਸੀਸ ਚਰਨੀ ਲਾ ਕੇ ਹਾਂ। ਤਨ ਮਨ ਹਾਜ਼ਰ ਆਖਦਾ, ਸੀਸ ਚਰਨੀ ਲਾ ਕੇ ਹਾਂ। ਤਨ ਮਨ ਹਾਜ਼ਰ ਆਖਦਾ, ਸੀਸ ਚਰਨੀ ਲਾ ਕੇ। ਤਨ ਮਨ ਹਾਜ਼ਰ ਆਖਦਾ, ਸੀਸ ਚਰਨੀ ਲਾ ਕੇ।
ਦਾਤ ਮਿਲੇ ਜਿਸ ਪ੍ਰੇਮ ਦੀ, ਸਿਰ ਭੇਟਾ ਲਾ ਕੇ। ਦਾਤ ਮਿਲੇ ਜਿਸ ਪ੍ਰੇਮ ਦੀ, ਸਿਰ ਭੇਟਾ ਲਾ ਕੇ। ਦਾਤ ਮਿਲੇ ਜਿਸ ਪ੍ਰੇਮ ਦੀ, ਸਿਰ ਭੇਟਾ ਲਾ ਕੇ। ਆ ਦਾਤ ਮਿਲੇ ਜਿਸ ਪ੍ਰੇਮ ਦੀ, ਸੀਸ ਭੇਟਾ ਲਾ ਕੇ।
ਦਾਤ ਮਿਲੇ ਜਿਸ ਪ੍ਰੇਮ ਦੀ, ਸੀਸ ਭੇਟਾ ਲਾ ਕੇ ਹਾਂ। ਦਾਤ ਮਿਲੇ ਜਿਸ ਪ੍ਰੇਮ ਦੀ, ਸਿਰ ਭੇਟਾ ਲਾ ਕੇ ਹਾਂ।
ਦਾਤ ਮਿਲੇ ਜਿਸ ਪ੍ਰੇਮ ਦੀ ਸਿਰ ਭੇਟਾ ਲਾ ਕੇ, ਦਾਤ ਮਿਲੇ ਜਿਸ ਪ੍ਰੇਮ ਦੀ ਸਿਰ ਭੇਟਾ ਲਾ ਕੇ।
ਗੋਬਿੰਦ ਕਿਆ ਤੇਰੀ ਸਿਫਤ ਕਰੂੰ, ਐ ਗੋਬਿੰਦ ਕਿਆ ਤੇਰੀ ਸਿਫਤ ਕਰੂੰ, ਐ ਗੋਬਿੰਦ ਕਿਆ ਤੇਰੀ ਸਿਫਤ ਕਰੂੰ, ਜੋ ਤੂਨੇ ਪਰ ਉਪਕਾਰ ਕੀਏ। ਇੱਕ ਖਾਲਸਾ ਖਾਲਸ ਪੰਥ ਸਾਜਾ, ਜਾਤੋਂ ਕੇ ਭੇਦ ਨਿਕਾਲ ਦਿਏ। ਉਸ ਤੇਗ ਕੇ ਬੇਟੇ ਤੇਗ ਪਕੜੇ ਕਰ, ਉਸ ਤੇਗ ਕੇ ਬੇਟੇ ਤੇਗ ਪਕੜ ਕਰ, ਦੁਖੀਆਂ ਕੇ ਕਾਟ ਜੰਜਾਲ ਦਿਏ। ਇਸ ਵਤਨ ਇਸ ਵਤਨ ਕੀ ਖਿਦਮਤ ਮੈਂ, ਇਸ ਵਤਨ ਕੀ ਖਿਦਮਤ में ਕਹੀਂ ਲਾਲ ਦਿਆ। ਇਸ ਵਤਨ ਕੀ ਖਿਦਮਤ ਮੈਂ, ਇਸ ਵਤਨ ਕੀ ਖਿਦਮਤ में ਕਹੀਂ ਬਾਪ ਦਿਆ, ਕਹੀਂ ਲਾਲ ਦਿਏ।
ਤਨ ਮਨ ਹਾਜ਼ਰ ਆਖਦਾ ਸੀਸ ਚਰਨੀ ਧਰ ਕੇ, ਤਨ ਮਨ ਆਖਿਆ ਆਖਦਾ ਸੀਸ ਚਰਨੀ ਧਰ ਕੇ, ਤਨ ਮਨ ਹਾਜ਼ਰ ਆਖਦਾ ਸੀਸ ਚਰਨੀ ਧਰ ਕੇ, ਆ ਤਨ ਮਨ ਹਾਜ਼ਰ ਆਖਦਾ ਸੀਸ ਚਰਨੀ ਧਰ ਕੇ।
ਤਨ ਮਨ ਹਾਜ਼ਰ ਆਖਦਾ ਸੀਸ ਚਰਨੀ ਧਰ ਕੇ, ਹਾਂ, ਤਨ ਮਨ ਹਾਜ਼ਰ ਆਖਦਾ ਸੀਸ ਚਰਨੀ ਧਰ ਕੇ, ਹਾਂ, ਤਨ ਮਨ ਹਾਜ਼ਰ ਆਖਦਾ ਸੀਸ ਚਰਨੀ ਧਰ ਕੇ, ਤਨ ਮਨ ਹਾਜ਼ਰ ਆਖਦਾ ਸੀਸ ਚਰਨੀ ਧਰ ਕੇ, ਤਨ ਮਨ ਹਾਜ਼ਰ ਆਖਦਾ ਸੀਸ ਚਰਨੀ ਧਰ ਕੇ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਤੇ ਢਾਡੀ ਵਾਰ ਨੂੰ ਪਿਆਰ ਕਰਦੇ ਹਾਂ। ਪਹਿਲਾਂ ਮੈਂ ਬੇਨਤੀ ਕੀਤੀ ਹੈ, ਸਵਰਗਵਾਸੀ ਬਾਪੂ ਜੀ ਭਾਈ ਸਾਹਿਬ ਭਾਈ ਸਰਦਾਰ ਨਗੀਨਾ ਸਿੰਘ ਜੀ ਸ਼ੇਰਗਿੱਲ ਅਤੇ ਭਾਈ ਦਵਿੰਦਰ ਸਿੰਘ ਜੀ ਰੰਧਾਵਾ ਤੇ ਨੇ ਧਰਮ ਪਤਨੀ ਸਤਿਕਾਰਯੋਗ ਪੂਜਨੀਕ ਭੈਣ ਜੀ ਬੀਬੀ ਹਰਜਿੰਦਰ ਕੌਰ ਜੀ ਸ਼ੇਰਗਿੱਲ ਦੇ ਰੰਧਾਵਾ ਪਰਿਵਾਰ ਦੇ ਵੱਲੋਂ ਜਿੰਨੀਆਂ ਵੀ ਗੁਰੂ ਦੀਆਂ ਸਿੱਖ ਸੰਗਤਾਂ ਮਹਾਂਪੁਰਸ਼ਾਂ ਦੇ ਪਾਵਨ ਸਥਾਨ ਤੇ ਪਹੁੰਚੀਆਂ ਹੋਈਆਂ ਨੇ, ਉਹਨਾਂ ਵਿੱਚੋਂ ਗੁਰਮੁਖ ਪਿਆਰੇ ਭਾਈ ਇੰਦਰਜੀਤ ਸਿੰਘ ਜੀ ਸ਼ੇਰਗਿੱਲ ਕੌਮ ਦੇ ਮਹਾਨ ਢਾਡੀ ਸਤਿਕਾਰ ਪਹਿਲਾਂ ਬੇਨਤੀ ਕੀਤੀ ਹੈ, ਮੇਰੇ ਬਹੁਤ ਹੀ ਪਰਮ ਮਿੱਤਰ ਦੁਨੀਆ ਦੇ ਵਿੱਚੋਂ ਗ੍ਰੰਥੀ ਸਿੰਘ ਸਾਹਿਬਾਨ ਨਗਰ ਮਾਧੋ ਤਲਵੰਡੀ ਤੇ ਭਾਈ ਤੰਗਾ ਤੋਂ ਗੁਰਮੁਖ ਪਿਆਰੇ ਆਏ ਹੋਏ ਆ, ਉਹਨਾਂ ਵੀਰਾਂ ਨੂੰ ਬਹੁਤ ਸਾਰਾ ਬੇਅੰਤ ਔਰ ਸੌ ਸੌ ਦਮੇ ਢਾਡੀ ਵੱਲ ਪਿਆਰ ਕਰਦਾ ਭੇਜੇ ਗਏ। ਸਤਿਕਾਰਯੋਗ ਬੀਬੀ ਸਵਰਨ ਕੌਰ ਜੀ ਉਹਨਾਂ ਵੱਲੋਂ ਫਿਰ ਤੋਂ ਭਾਈ ਤਰਲੋਕ ਸਿੰਘ ਜੀ, ਇਹ ਜੋ ਦੋਵੇਂ ਬੇਟੀਆਂ ਢਾਡੀ ਮੰਦਰਾਰ ਕੌਰ, ਢਾਡੀ ਮਨਪ੍ਰੀਤ ਕੌਰ ਜੀ ਗਾ ਰਹੇ ਨੇ, ਉਹਨਾਂ ਦੀ ਵਧੀਆ ਕਲਾ ਤੋਂ ਖੁਸ਼ ਹੋ ਕੇ ਬੀਬੀ ਸਵਰਨ ਕੌਰ ਜੀ ਉਹਨਾਂ ਨੂੰ ਸੌ ਦਫਾ ਦੋਵਾਂ ਬੱਚਿਆਂ ਨੂੰ ਭੇਜ ਕੇ ਗਏ ਨੇ। ਸਤਿਗੁਰੂ ਕਿਰਪਾ ਕਰਨ, ਤੁਹਾਡੀਆਂ ਭੇਜੀਆਂ ਅਸੀਸਾਂ ਤੁਹਾਡਾ ਮਾਣ ਮਿਲਦਾ ਰਹੇ। ਢਾਡੀ ਵੱਲ ਗੱਲ ਕਰਦੇ ਰਹੀਏ, ਗੁਰੂ ਕਿਰਪਾ ਕਰੇ ਤੁਹਾਡੇ ਕੰਨ ਬਹਿਬਲ ਹੋ ਕੇ ਸਿੱਖ ਕੌਮ ਦੀ ਸੇਵਾ ਕਰਦਾ ਰਵਾਂ, ਮੇਰੀ ਦੁਆ ਹੈ।